ਆਰਿਆਂ ਨੂੰ ਬਹੁਤ ਬਹੁਤ ਧੰਨਵਾਦ ਤੁਸੀਂ ਅੱਜ ਸਮੂੱਚੀ ਪ੍ਰੈਸ ਇੱਥੇ ਪਹੁੰਚੀ ਹੈ ਇਹ 10 ਤਰੀਕ ਦਾ ਪਿਛਲੇ ਮਹੀਨੇ ਜੂਨ ਦੇ ਮਹੀਨੇ ਦਾ ਇਹ ਵਾਕਿਆ ਜੀ ਜੋ ਹਫਤੇ ਬਾਅਦ 17 ਤਰੀਕ 17 ਜੂਨ ਨੂੰ ਅਸੀਂ ਪ੍ਰੈਸ ਨਾਲ ਸਾਂਝਾ ਕੀਤਾ ਸੀ 10 ਜੂਨ ਨੂੰ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ ਜਨادیه ਫੋਟੋ ਤਸਵੀਰਾਂ ਤੁਸੀਂ ਪਿੱਛੇ ਵੇਖ ਰਹੇ ਹੋ ਆ ਬੋਰਡ ਲੱਗੇ ਆ ਉਹਨਾਂ ਦੀ ਅਚਾਨਕ ਅਚਨਚੇਤ ਨਗਰ ਚੋਂ ਗਾਇਬ ਹੋ ਜਾਣਾ ਔਰ ਅੱਜ ਉਸ 10 ਤਰੀਕ ਤੋਂ ਲੈ ਕੇ ਅੱਜ 4 ਤਰੀਕ ਹੋ ਗਈ ਆ ਜੀ 24 ਦਿਨ ਬੀਤਣ ਤੋਂ ਬਾਅਦ ਵੀ ਪੰਜਾਬ ਦੀ ਪੁਲਿਸ ਤੇ ਪੰਜਾਬ ਦੀ ਸਰਕਾਰ ਬਿਲਕੁਲ ਕਲੂਲੈਸ ਹੈ ਪਰਿਵਾਰ ਨੂੰ ਉਹਨਾਂ ਦੀ ਬੇਟੀ ਨੂੰ ਧਰਮ ਪਤਨੀ ਨੂੰ ਪਰਿਵਾਰ ਸਾਰੇ ਨੂੰ ਮਾਤਾ ਜੀ 90 ਸਾਲ ਦੇ ਨੇ ਅੰਦਰ ਰੋਈ ਤੁਰੇ ਜਾਂਦੇ ਨੇ ਪਰਿਵਾਰ ਨੂੰ ਹਲੇ ਤੱਕ ਪੁਲਿਸ ਕੁਝ ਨਹੀਂ ਦੱਸ ਪਾਰੀ ਕਿ ਸਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ ਜਿਹੜੇ ਇੱਕ ਨਿਤਨੇਮੀ ਗੁਰਸਿੱਖ ਅੰਮ੍ਰਿਤਧਾਰੀ ਸਿੰਘ ਗੁਰੂ ਦੇ ਪੈਜੇ ਰਹਿਣ ਵਾਲੇ ਸੇਵਾ ਭਾਵਨਾ ਵਾਲੇ ਸਿੰਘ ਗਏ ਕਿੱਧਰ ਗਏ ਔਰ ਮੈਂ ਸਮਝਦਾ ਹ ਭਗਵੰਤਮਾਨ ਸਰਕਾਰ ਲਈ ਇਤੋਂ ਵੱਡਿਆ ਫੇਲਿਅਰ ਕੋਈ ਨਹੀਂ ਹੋ ਸਕਦਾ ਲਾਅਨ ਆਰਡਰ ਦਾ ਕਿ ਬਾਰਡਰ ਦਾ ਡਿਸਟ੍ਰਿਕਟ ਹੋਵੇ ਇੰਡੋ ਪਾਕ ਬਾਰਡਰ ਤੇ ਹਰਸ਼ਾ ਸ਼ੀਨਾ ਸ਼ਬਾਜ਼ਪੁਰ ਪਿੰਡ ਦਾ ਇੱਕ ਵਸਨੀਕ ਗਾਇਬ ਹੋ ਜੇ ਕਿ ਪੁਲਿਸ ਇਹ ਹੀ ਨਹੀਂ ਦੱਸ ਪਾਰੀ ਕਿ ਬੰਦਾ ਗਿਆ ਤੇ ਕਿੱਥੇ ਗਿਆ ਮੈਂ ਜਿਹੜੀ ਗੱਲ ਕਰਨ ਲੱਗਿਆ ਪਰਿਵਾਰ ਨੂੰ ਮੇਰੀ ਗੱਲ ਚੰਗੀ ਨਹੀਂ ਲੱਗਣੀ ਮਗਰ ਮੈਂ ਅੱਜ ਮਜਬੂਰ ਹੋ ਕੇ ਉਹ ਸਖਤ ਗੱਲ ਕਹਿਣ ਲੱਗਿਆ ਕਿ ਭਗਵੰਤਬਾ ਜੀ ਆ ਜੋੜੇ ਹੱਥ 3 ਕਰੋੜ ਆਬਾਦੀ ਦੀ ਪੰਜਾਬੀਆਂ ਦੀ ਜ਼ਿੰਮੇਵਾਰੀ ਹੈ ਤੁਹਾਡੇ ਤੇ ਉਹ ਭਾਈ ਪਰਿਵਾਰ ਨੂੰ ਇਹਨਾ ਤਾਂ ਦੱਸ ਦਿਓ ਕਿ ਸਰਦਾਰ ਲਖਮਿੰਦਰ ਸਿੰਘ ਜੀ ਲੱਖਾ ਸਾਹਿਬ ਜੂੰਦੇ ਨੇ ਕਿ ਨਹੀਂ ਜੂੰਦੇ ਨੇ ਮਤਲਬ ਕਿਹੜੇ ਹਾਲਾਤਾਂ ਚ ਪਰਿਵਾਰ ਚ ਨੂੰ ਰੱਖਿਆ ਪਰਿਵਾਰ ਇੱਕ ਵਾਰੀ ਨਹੀਂ अनेका ਵਾਰੀ ਮੈਨੂੰ ਅਫਸੋਸ ਹੈ ਕਿ ਮੈਨੂੰ ਇਹ ਗੱਲ ਕਹਿਣੀ ਪੈ ਰਹੀ ਅੱਜ ਮਜਬੂਰਨ ਮੈਂ ਕਹਿ ਰਿਹਾ ਮੈਂ ਆਸ ਕਰਦਾ ਉਮੀਦ ਕਰਦਾ ਹੈ ਕਿ ਸਰਦਾਰ ਸਾਹਿਬ ਸਿਹਤਮੰਦ ਹੋਣਗੇ ਠੀਕ ਹੋਣਗੇ ਮਗਰ ਪਰਿਵਾਰ ਲਈ ਇਸ ਗੱਲ ਨੂੰ ਕੀ ਉਹ ਕਿਵੇਂ ਇਸ ਗੱਲ ਦੀ ਸੰਤੁਸ਼ਟੀਕਰਨ ਕੀ ਉਹ ਠੀਕ ਨੇ ਕਿ ਨਹੀਂ ਠੀਕ ਹੈ ਜਦੋਂ ਨਾਲ ਕੋਈ ਸੰਪਰਕ ਹੀ ਨਹੀਂ ਔਰ ਜੇ ਕਿਸੇ ਦਾ ਜੀ ਉਹਨੂੰ ਲੱਭੇ ਨਾ ਤੇ ਉਹ ਕਿਹਦੇ ਕੋਲ ਜਾਓ ਪੁਲਿਸ ਕੋਲ ਜਾਓ ਸਰਕਾਰ ਕੋਲ ਜਾਓ ਮਗਰ ਜੇ ਪੁਲਿਸ ਤੇ ਸਰਕਾਰ ਅੱਗੇ ਉਹ ਜਵਾਬ ਹੀ ਕੋਈ ਨਾ ਦੇਵੇ ਮਿੱਟੀ ਦੇ ਬਾਵੇ ਬਣ ਜਾਣ ਤੇ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਪਰਿਵਾਰ ਦਾ ਕੀ ਹਾਲਾਤ ਬਣਿਆ ਪਿਆ ਅੱਜ ਮਜਬੂਰਨ ਮੈਂ ਇਸ ਮੁੱਦੇ ਤੇ ਕੋਈ ਪੋਲਿਟਿਕਸ ਨਹੀਂ ਕਰਦਾ ਇਹ ਗੱਲ ਮੈਂ ਉਸ ਦਿਨ ਵੀ ਸਪਸ਼ਟ ਕੀਤੀ ਸੀ ਆ ਮਗਰ ਅੱਜ ਮਜਬੂਰਨ ਮੈਨੂੰ ਸਖਤ ਗੱਲਾਂ ਕਹਿਣੀਆਂ ਪੈਣੀਆਂ ਇੱਕ ਐਨ ਆਰ ਆਈ ਪਰਿਵਾਰ ਹੈ ਜੀ ਆ ਬੱਚੇ ਨੇ ਉੱਥੋਂ ਬਾਹਰੋਂ ਉਹਨੇ ਆਪਦੀ ਵੀਡੀਓ ਇਹਨਾਂ ਦੇ ਬੇਟੇ ਨੇ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ ਦੇ ਬੇਟੇ ਨੇ ਵੀਡੀਓ ਚੜਾਈ ਆ ਮੈਂ ਉਹਨੇ ਸ਼ੇਅਰ ਕਰੂੰਗਾ ਮਗਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਆ ਉਹਨਾਂ ਦੀ ਬੇਟੀ ਬਾਹਰੋਂ ਆ ਕੇ ਜਿਹੜੀ ਇੱਕ ਐਨ ਆਰ ਆਈ ਹੈ ਤੇ ਨਾਲ ਉਹਨਾਂ ਦਾ ਸਾਨੇ ਲੋ ਜਵਾਈ ਸਾਹਿਬ ਪਿਛਲੇ 25 ਦਿਨਾਂ ਦੇ ਆ ਕੇ ਇੱਥੇ ਬੈਠੇ ਆ ਕੀ ਪੰਜਾਬ ਸਰਕਾਰ ਦੀ ਭਗਵੰਤ ਮਾਨ ਦੀ ਕੋਈ ਜਵਾਬ ਦੇਈ ਹੈ ਐਨਆਰਆਈ ਪਰਿਵਾਰਾਂ ਪ੍ਰਤੀ ਪੰਜਾਬੀਆਂ ਪ੍ਰਤੀ ਤਾਂ ਤੁਸੀਂ ਜਵਾਬ ਦੇਈ ਹੈ ਨਹੀਂ ਤੁਸੀਂ ਸਪਸ਼ਟ ਕਰਤਾ ਥੋੜੀ ਸਰਕਾਰ ਤਾਂ ਐਨਆਰਆਈਆਂ ਨੇ ਬੜੇ ਵੱਡੇ ਪੱਦਰ ਤੇ ਤੁਸੀਂ ਕਹਿੰਨੇ ਤੁਹਾਨੂੰ ਐਨਆਰਆਈ ਨੇ ਸਪੋਰਟ ਦਿੱਤੀ ਤੇ ਐਨਆਰਆਈ ਦੀ ਸੁਣ ਲੋ ਫਿਰ ਅਫਸੋਸ ਹੈ ਇਸ ਗੱਲ ਦਾ ਕਿ ਸਰਦਾਰ ਲਖਵਿੰਦਰ ਸਿੰਘ ਲੱਖਾ ਸਾਹਿਬ ਬਾਰੇ ਇੱਕ ਵੀ ਪੁਲਿਸ ਕੋਲ ਜਵਾਬ ਨਹੀਂ ਹੈ ਔਰ ਮੈਂ ਉਸ ਦਿਨ ਵੀ ਕਹਿ ਕੇ ਗਿਆ ਸੀ ਅੱਜ ਮੈਂ ਸਿੱਧੇ ਤੌਰ ਤੇ ਕਹਿ ਰਿਹਾ ਆ ਮੰਤਰੀ ਸਾਹਿਬ ਇਥੋਂ 5 ਕਿਲੋਮੀਟਰ ਦੀ ਦੂਰੀ ਤੇ ਨੇ ਦਵਾਤੋਂ ਬਾ 10 ਕਿਲੋਮੀਟਰ ਦੀ ਦੂਰੀ ਤੇ ਹੋਣੇ ਸਰਦਾਰ ਢਾਲੀਵਾਲ ਸਾਹਿਬ ਕੁਲਦੀਪ ਸਿੰਘ ਜੀ ਢਾਲੀਵਾਲ ਸਾਹਿਬ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਪਰਿਵਾਰ ਦਾ ਦਰਦ ਮਹਿਸੂਸ ਨਹੀਂ ਹੁੰਦਾ ਜੀ ਇਸ ਬੇਟੀ ਦਾ ਦਰਦ ਇਹ ਇਹਦੇ ਘਰਦਿਆਂ ਦਾ ਦਰਦ ਉਸ ਮਾਤਾ ਦਾ ਦਰਦ ਮਹਿਸੂਸ ਨਹੀਂ ਹੁੰਦਾ ਕਿ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ ਉਹ ਆ ਕੇ ਇਸ ਪਰਿਵਾਰ ਨੇ ਮਦਦ ਕਰਨ ਅੱਜ ਜੇ ਤੁਸੀਂ ਮਦਦ ਨਹੀਂ ਕਰਦੇ ਤੁਸੀਂ ਇਹਨਾਂ ਦਾ ਪਤਾ ਵੀ ਨਹੀਂ ਲੈਣ ਆਉਂਦੇ ਤੇ ਫਿਰ ਇਥੋਂ ਮਨਸ਼ਾ ਸਾਪ ਹੁੰਦੀ ਆ ਕਿ ਤੁਹਾਡੀ ਇਸ ਐਨ ਆਰ ਆਈ ਪਰਿਵਾਰ ਪ੍ਰਤੀ 90 ਸਾਲ ਦੀ ਮਾਤਾ ਪ੍ਰਤੀ ਤੁਹਾਡੀ ਸੋਚ ਕੀ ਹੈ ਔਰ ਉਹ ਗੱਲਾਂ ਅੱਜ ਸਾਬਤ ਹੋ ਰਹੀਆਂ ਨੇ ਮੈਂ ਮਜਬੂਰਨ ਕਹਿਣਾ ਚਾ ਰਿਹਾ ਕਿਥੇ ਨਾ ਕਿਥੇ ਉਹ ਗੱਲ ਸੱਚੀ ਹੋ ਰਹੀ ਆ ਜਿਹੜੀ ਗੱਲ ਦੀ ਵੀਡੀਓ ਮੈਂ ਪਿਛਲੀ ਵਾਰੀ ਸ਼ੇਅਰ ਕੀਤੀ ਸੀ ਕੀ ਇਸ ਪਰਿਵਾਰ ਦੋ ਹੀ ਇਨਸੀਡੈਂਟ ਦੱਸਦਾ ਮੈਨੂੰ ਦੇਖੋ ਮੈਂ ਆਪਣੇ ਵੱਲੋਂ ਨਹੀਂ ਕੋਈ ਬੁਲਾ ਕੇ ਗੱਲ ਕਰਦਾ ਜੋ ਪਰਿਵਾਰ ਨੇ ਮੈਨੂੰ ਦੱਸੀ ਇੱਕ ਤਾਂ ਵੋਟਾਂ ਵਾਲੇ ਦਿਨ ਜਿਹੜੀ ਤੂੰ ਉਸ ਵੇਲੇ ਤਕਰਾਰਬਾਜੀ ਹੋਈ ਆ ਉਹ ਕੁਲਦੀਪ ਢਾਲੀਵਾਲ ਦੇ ਬੰਦਿਆਂ ਨਾਲ ਹੋਈ ਔਰ ਅੱਜ ਕੁਲਦੀਪ ਸਿੰਘ ਢਾਲੀ ਵਾਲ ਇਹਨਾਂ ਦਾ ਪਤਾ ਨਹੀਂ ਲੈਣ ਆਉਂਦਾ ਫੇਰ ਮੈਨੂੰ ਸ਼ੱਕ ਪੈਂਦਾ ਕਿ ਭਾਈ ਕਿਥੇ ਥੋੜਾ ਤਾਂ ਨਹੀਂ ਹੱਥ ਇਸ ਕੰਮ ਦੇ ਪਿੱਛੇ ਉਸ ਦਿਨ ਵੀ ਮੈਂ ਕੋਈ ਇਲਜ਼ਾਮ ਨਹੀਂ ਲਾਇਆ ਸੀ ਉਸ ਦਿਨ ਵੀ ਮੈਂ ਕਿਹਾ ਸੀ ਮਦਦ ਕਰੋ ਸੱਚ ਸਾਹਮਣੇ ਆਵੇ ਹਰੇਕ ਕੋਲ ਅਧਿਕਾਰ ਹੈ ਪਤਾ ਹੋਣ ਦਾ ਕਿ ਉਹਨਾਂ ਦਾ ਪਰਿਵਾਰ ਦਾ ਜੀ ਕਿਥੇ ਆ ਮਗਰ ਅੱਜ ਮਜਬੂਰਨ ਕਹਿਣਾ ਪੈ ਰਿਹਾ ਕਿ ਤੁਸੀਂ ਪੰਜਾਬ ਦੇ ਮੰਤਰੀ ਹੋ ਤੁਸੀਂ ਆਮ ਆਦਮੀ ਪਾਰਟੀ ਦੇ ਮੰਤਰੀ ਨਹੀਂ ਹੋ ਤੁਸੀਂ ਪੰਜਾਬ ਸੂਬੇ ਦੇ ਮੰਤਰੀ ਹੋ 90 ਸਾਲ ਦੇ 90 ਸਾਲ ਦੇ ਉਹਨਾਂ ਦੇ ਮਾਤਾ ਜੀ ਨੇ ਕੀ ਅੱਲਾ ਦੇ ਪਰਤੀ ਜਵਾਬ ਦੇ ਹੀ ਨਹੀਂ ਭਗਵੰਤ ਮਾਨ ਸਾਹਿਬ ਦੀ ਆ ਮਾਤਾ ਜੀ ਇੱਥੇ ਬੈਠੇ ਆ ਇਹਨਾਂ ਪ੍ਰਤੀ ਕੋਈ ਜਵਾਬ ਦੇ ਹੀ ਨਹੀਂ ਕਿਉਂ ਇਹ ਜਿਹੇ ਹਾਲਾਤ ਬਣਿਆ ਲਾਡ ਆਰਡਰ ਦੇ ਔਰ ਜੇ ਬਾਰਡਰ ਡਿਸਟ੍ਰਿਕਟ ਚ ਹਾਲ ਹੈ ਜਿੱਥੇ ਇੰਡੋ ਪਾਕ ਬਾਰਡਰ ਤੇ ਤੇ ਤੁਸੀਂ ਪੰਜਾਬ ਦੇ ਹਾਲਾਤ ਵੇਖ ਲਓ ਕੀ ਬਣੇ ਪਏ ਮੰਤਰੀ ਜਵਾਬ ਦੇ ਹੀ ਨਹੀਂ ਔਰ ਮੈਂ ਦੋ ਵੀਡੀਓ ਜਿਹੜੀਆਂ ਹੋਈਆਂ ਇੱਕ ਉਹਨੇ ਚੋਣਾ ਦੌਰਾਨ ਇਲਿਗਲ ਤਰੀਕੇ ਨਾਲ ਇਲਿਗਲ ਕੰਕ ਜਿਹੜੀ ਵੰਡੀ ਜਾਣ ਦੀ ਸੀ ਆਮ ਆਦਮੀ ਪਾਰਟੀ ਦੇ ਘਰਾਂ ਚੋਂ ਕਾਰਕੁਨਾਂ ਚੋਂ ਦੇ ਘਰਾਂ ਚੋਂ ਜਿਹੜੀ ਕਣ ਕਬੱਡੀ ਜਾਣਦੀ ਸੀ ਉਹਦਾ ਵਿਰੋਧ ਕੀਤਾ ਕਿਉਂ ਕੀਤਾ ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਗਾਈਡਲਾਈਨ ਦੀ ਉਲੰਘਣਾ ਸੀ ਕੋਈ ਨਹੀਂ ਬਣ ਸਕਦਾ ਆਪਦੇ ਘਰ 'ਚ ਰੱਖ ਕੇ ਕਣਕ ਨਹੀਂ ਵੰਡਣ ਦਾ ਅਧਿਕਾਰ ਕਿਸੇ ਕੋਲ ਇਹ ਕਾਨੂੰਨ ਦੀ ਉਲੰਘਣਾ ਇਹ ਚੋਣ ਕਮਿਸ਼ਨ ਦੀ ਗਾਈਡਲਾਈਨ ਦੀ ਉਲੰਘਣਾ ਉਸ ਬੰਦੇ ਨੇ ਤਾਂ ਇਕੱਲਾ ਇਸ ਗੱਲ ਨੂੰ ਜਾਗਰ ਕੀਤਾ ਉਹ ਸਰਦਾਰ ਲਖਵਿੰਦਰ ਸਿੰਘ ਨੇ ਸਿਰਫ ਇਸ ਗੱਲ ਨੂੰ ਜਾਗਰ ਕੀਤਾ ਕੀ ਭਾਈ ਸਹੀ ਲੋਕਾਂ ਨੂੰ ਕੰਡ ਕਬੱਡੀ ਜਾਵੇ ਤੇ ਜੇ ਵੰਡਣੀ ਆ ਤੇ ਸਾਂਝੀ ਥਾਂ ਤੋਂ ਵੰਡੀ ਜਾਵੇ ਉਹਨੇ ਕਿਹੜਾ ਕਾਨੂੰਨ ਤੋੜਤਾ ਭਾਈ ਤੇ ਜੇ ਅੱਜ ਮੰਤਰੀ ਆ ਕੇ ਇਸ ਪਰਿਵਾਰ ਦੀ ਬਾਹ ਨਹੀਂ ਫੜਦਾ ਤੇ ਫਿਰ ਮੰਤਰੀਦ ਦੀ ਵੀ ਭੁਲੀ ਮਿਲੀ ਭੁਗਤ ਦੀ ਜਾਂਚ ਹੋਣੀ ਚਾਹੀਦੀ ਆ ਤੁਸੀਂ ਇੰਨੇ ਇਨਸੈਂਸਿਟਿਵ ਹੋ ਗਏ ਤੁਹਾਡੇ ਕੋਈ ਦਰਦ ਨਹੀਂ ਰੱਬ ਨਾ ਕਰੇ ਤੁਹਾਡੇ ਕਹੇ ਪਰਿਵਾਰ ਦੇ ਜੀ ਨਾਲ ਇਹ ਜੀ ਵਾਪਰੂਗੀ ਤੇ ਤੁਸੀਂ ਮੈਂ ਕਹਿੰਦਾ ਸਾਰਾ ਸੂਬੇ ਦੇ ਉਲਟ ਪੁਲਟ ਕਰਦੇ ਹੋਏ ਲੋਕਾਂ ਦੇ ਘਰਾਂ ਤੱਕ ਫਰੋਲ ਮਾਰਨੇ ਅੱਜ ਕਿਉਂਕਿ ਛੋਟਾ ਇਹਦੇ ਨਾਲ ਰਿਸ਼ਤਾ ਕੋਈ ਨਹੀਂ ਤਾਂ ਛੋਟੀ ਇਹ ਇਹ ਕੋਈ ਹਮਦਰਦੀ ਨਹੀਂ ਪਰ ਪਰਿਵਾਰ ਨਾਲ ਇੱਕ ਕਠੋਰ ਹਿਰਦੇ ਵਾਂਗੂ ਤੁਸੀਂ ਐਕਟ ਕਰ ਰਹੇ ਹੋ ਉਸ ਦਿਨ ਵੀ ਮੈਂ ਅਪੀਲ ਕੀਤੀ ਸੀ ਕਿ ਭਾਈ ਸਾਡੀ ਕੋਈ ਪੋਲਿਟਿਕਸ ਨਹੀਂ ਅਸੀਂ ਤਾਂ ਸੱਚ ਸਾਹਮਣੇ ਚਾਹੁੰਦੇ ਆਂ ਕੱਲਾ ਤੇ ਕੱਲਾ ਸਰਦਾਰ ਲਖਵਿੰਦਰ ਸਿੰਘ ਜੀ ਨੂੰ ਚਾਹੁੰਦੇ ਕਿ ਉਹ ਘਰ ਮੁੜੇ ਆਉਣ ਇਸ ਲਈ ਮੈਂ ਅੱਜ ਚਾਹੂੰਗਾ ਕਿ ਪਰਿਵਾਰ ਜੋ ਤੁਹਾਡੇ ਕੱਗੇ ਗੱਲ ਰੱਖਣਾ ਚਾਹੁੰਦਾ ਆ ਉਹਨਾਂ ਦੇ ਜਦੋਂ ਆਪ ਦੇ ਚੰਗੇ ਵੇਲੇ ਖੁਸ਼ ਮਾਹੌਲ 'ਚ ਬਾਹਰ ਕੈਨੇਡਾ ਦੀ ਆ ਫੋਟੋ ਆ ਉਹਨਾਂ ਦਾ ਮੁੰਡਾ ਜੀ ਦੀ ਮੈਂ ਵੀਡੀਓ ਹੁਣੇ ਸ਼ੇਅਰ ਕਰੂੰਗਾ ਉਹਨੇ ਵਿਚਾਰੇ ਨੇ ਕੈਨੇਡਾ ਤੋਂ ਵੀਡੀਓ ਲਾਈਵ ਹੋ ਕੇ ਪਾਈ ਆ ਉਹ ਵਿਚਾਰਾ ਉੱਥੇ ਰੋਣ ਡਿਆ ਇਹ ਪਰਿਵਾਰ ਇੱਥੇ ਰੋਂੜਿਆ ਮੈਨੂੰ ਸ਼ਰਮ ਆਉਂਦੀ ਹੈ ਕਿ ਮੈਂ ਇਹਨਾਂ ਨੂੰ ਕੀ ਆ ਕੇ ਜਵਾਬ ਦਵਾ ਮੈਨੂੰ ਪੁੱਛਦੇ 24 ਦਿਨ ਹੋ ਗਏ ਜੀ ਕਲੂਲਸ ਕੋਈ ਸੀਸੀਟੀਵੀ ਸਾਰੇ ਇੱਥੇ ਇਹ ਤਾਂ ਕਹਿੰਦੇ ਸੀ ਕਿ ਅਸੀਂ ਚੱਪੇ-ਚੱਪੇ 'ਚ ਸੀਸੀਟੀਵੀ ਲਵਾਈ ਆ ਭਗਵੰਤ ਮਾਨ ਸਾਹਿਬ ਕਹਿੰਦੇ ਇੱਥੇ ਮੱਖੀ ਨਹੀਂ ਕੀੜੀ ਨਹੀਂ ਹਲ ਸਕਦੀ ਮੇਰੇ ਮੇਰੇ ਸਭ ਕੁਝ ਮੇਰੇ ਨੋਟਿਸ 'ਚ ਆ ਕੌਣ ਕੀ ਕਰ ਰਿਹਾ ਤੇ ਭਾਈ ਤੇਰੇ ਨੋਟਿਸ 'ਚ ਆ ਤਾਂ ਫਿਰ ਦੱਸ ਦੇ ਸਰਦਾਰ ਲਖਵਿੰਦਰ ਸੌਂਜੀ ਕਿੱਥੇ ਨੇ ਮੋਲ ਕਮਾਲ ਹੋ ਗਈ ਯਾਰ 25 ਦਿਨ ਕੋਈ ਜਵਾਬ ਨਹੀਂ ਜੇ ਸਰਕਾਰ ਦੇਊਗੀ ਤਾਂ ਫਿਰ ਆਸ ਕਿਤੋਂ ਰੱਖੀਏ ਆ ਉਹਨਾਂ ਦੇ ਬੇਟੇ ਦੀ ਮੈਂ ਵੀਡੀਓ ਅਚਲਾ ਸੁਣਾਇਓ ਜੀ ਜਿਹੜੀ ਉਹਨੇ ਪਾਈ ਹੈ ਫਿਰ ਬੇਟੀ ਗੱਲ ਕਰੂਗੀ ਇਹ ਗੁਰਨੂਰ ਆ ਨਾ ਜੀ ਮੁੰਡੇ ਦਾ ਜੀ ਫੁੱਲ ਕਰ ਦਿਓ ਜੀ ਸ਼ਸ਼ੀ ਗਰ ਜੀ ਮੇਰਾ ਨਾਮ ਗੁਰਦੂਤ ਥੀਸ ਚਾਹੀਏ ਮੈਂ ਇਸ ਟਾਈਮ ਕੈਨੇਡਾ ਵਿੱਚ ਹਾਂ ਮੇਰੇ ਪਾਪਾ ਸਰਦਾਰ ਲਖਵਿੰਦਰ ਸਿੰਘ ਜਿਹੜੇ ਪਿੰਡ ਹਰਸ਼ਾ ਸ਼ੇਲਾ ਸੁਬਾਸਪੁਰ ਤੋਂ ਲਾਪਤਾ ਹੋਏ ਨੇ 10 ਤਰੀਕ ਦੇ ਤੇ ਅੱਜ 4 ਤਰੀਕ ਹੋ ਗਏ ਤੇ ਹਜੇ ਤੱਕ ਉਹਨਾਂ ਦਾ ਕੁਝ ਵੀ ਪਤਾ ਨਹੀਂ ਚੱਲ ਰਿਹਾ ਪੁਲਿਸ ਕੰਪਲੀਟ ਵੀ ਕੀਤੀ ਹੈ ਪਰ ਉਹਨਾਂ ਵੱਲੋਂ ਵੀ ਸਾਨੂੰ ਹਜੇ ਤੱਕ ਕੁਝ ਇਨਫੋਰਮੇਸ਼ਨ ਨਹੀਂ ਦਿੱਤੀ ਗਈ ਸਾਡਾ ਸਾਰਾ ਪਰਿਵਾਰ ਇਸ ਟਾਈਮ ਤੇ ਬਹੁਤ ਪਰੇਸ਼ਾਨ ਹੈ ਕਿਰਪਾ ਕਰਕੇ ਸਾਨੂੰ ਜਦੋਂ ਵੀ ਤੁਹਾਨੂੰ ਪਤਾ ਲੱਗਦਾ ਹੈ ਸਾਨੂੰ ਦੱਸਿਆ ਜਾਵੇ ਤੇ ਥੱਲੇ ਦਿੱਤੇ ਕੰਟੈਕਟ ਸਾਨੂੰ ਕੰਟੈਕਟ ਕੀਤਾ ਜਾਵੇ ਹੁਣੇ ਬੱਚਾ ਆਪ ਦਾ ਕੰਟੈਕਟ ਨੰਬਰ ਸ਼ੇਅਰ ਕਰ ਰਿਆ ਕਿ ਭਾਈ ਜੇ ਕੁਛ ਨਹੀਂ ਕਰਨਾ ਸਾਨੂੰ ਇਨਫੋਰਮ ਕਰ ਦਿਓ ਅਸੀਂ ਆਪ ਜੋ ਕਰ ਸਕਦੇ ਕਰਨ ਨੂੰ ਤਿਆਰ ਹਾਂ ਬੰਦਾ ਆਪ ਦਾ ਕੰਟੈਕਟ ਨੰਬਰ ਉਦੋਂ ਦਿੰਦਾ ਜਦੋਂ ਉਹਦਾ ਸਰਕਾਰ ਜਾਂ ਪ੍ਰਸ਼ਾਸਨ ਤੋਂ ਭਰੋਸਾ ਉੱਠ ਜਾਂਦਾ ਇਹ ਹਾਲਾਤ ਪੈਦਾ ਕਿਉਂ ਹੋ ਰਹੇ ਕੀ ਮੰਤਰੀ ਸਾਹਿਬ ਨੂੰ ਕੋਈ ਹਮਦਰਦੀ ਨਹੀਂ ਕੋਈ ਕੋਈ ਜ਼ਿੰਮੇਵਾਰੀ ਨਹੀਂ ਕੋਈ ਜਵਾਬ ਦੇ ਹੀ ਨਹੀਂ ਮੁੱਖ ਮੰਤਰੀ ਸਾਹਿਬ ਦੀ ਕੋਈ ਜੁਮੇ ਤੁਸੀਂ ਗਾਣਾ ਕੱਢੀ ਜਾਉਂਗੇ ਵਿਰੋਧੀਆਂ ਨੂੰ ਮਗਰ ਭਾਈ ਜਿਹੜੇ ਪੰਜਾਬ ਦੇ ਲੋਕਾਂ ਨੇ ਵੋਟਾਂ ਦਿੱਤੀਆਂ ਉਹਨਾਂ ਨੂੰ ਤੇ ਜਾਨ ਮਾਲ ਦੀ ਫਹਾਜਤ ਕਰ ਲਓ ਜੇ ਮੈਂ ਚਾਹਾਂਗਾ ਉਹਨਾਂ ਦੇ ਬੇਟੀ ਕੁਝ ਕਹਿਣਾ ਚਾਹੁੰਦੇ ਉਹਨਾਂ ਦੀ ਗੱਲ ਤੁਸੀਂ ਜਰੂਰ ਪੁਲਿਸ ਨੇ ਸਰ ਹੁਣ ਤੱਕ ਕਿਆ ਕੀ ਇਹਨਾਂ ਨੂੰ ਪਰਿਵਾਰ ਨੇ ਇਹ ਚਲੋ ਪਰਿਵਾਰ ਹੀ ਜਸੂ ਜੀ ਮੈਂ ਕਿਉਂਕਿ ਮੈਂ ਕੋਈ ਗੱਲ ਕਰੂੰਗਾ ਤੇ ਕਹਣਗੇ ਜੀ ਸਿਆਸਤ ਕਰਦੇ ਆਪਾਂ ਤਾਂ ਸਿਆਸਤ ਕਰਦੀ ਨਹੀਂ ਤਾਂ ਚਾਹੁੰਨੇ ਬੰਦਾ ਲੱਭ ਦਿਓ ਜੀ ਸਾਡਾ ਜਾਂ ਪਰਿਵਾਰ ਨੂੰ ਤਾਂ ਦੱਸ ਦਿਓ ਬੰਦਾ ਹੈ ਕਿੱਥੇ ਨਹੀਂ ਆ ਕੀ ਹਾਲਾਤ ਨੇ ਜ਼ਿੰਮੇਵਾਰੀ ਬਣਦੀ ਹੈ ਸਰਕਾਰ ਦੀ ਦੱਸਣੀ ਹੁਣ ਇਹ ਕਿਹਦੇ ਕੋਲ ਜਾਣ ਜਾਂ ਤੁਹਾਡੇ ਕੋਲ ਆ ਸਕਦੇ ਆ ਜਾਂ ਪ੍ਰਸ਼ਾਸਨ ਕੋਲ ਜਾ ਸਕਦੇ ਆ ਜਾਂ ਹਾਈ ਕੋਰਟ ਜਾ ਸਕਦੇ ਆ ਪਹਿਲਾਂ ਪੁਲਿਸ ਕੋਲ ਗਏ ਸਰਕਾਰ ਨੂੰ ਅਪੀਲ ਕਰਾਈ ਜ਼ੀਰੋ ਰਿਜ਼ਲਟ ਤੁਹਾਡੇ ਕੋਲ ਆਏ ਤੁਸੀਂ ਗੱਲ ਨੂੰ ਹਾਈਲਾਈਟ ਕੀਤਾ ਮਗਰ ਹਾਲੇ ਵੀ ਰਿਜ਼ਲਟ ਕੋਈ ਨਹੀਂ ਅੱਜ ਤੁਹਾਡੇ ਕੋਲ ਆਏ ਆ ਤੇ ਬੜੀ ਛੇਤੀ ਹਾਈ ਕੋਰਟ ਜਾਵਾਂਗੇ ਕਿਉਂਕਿ ਫਿਰ ਹਾਈ ਕੋਰਟ ਬੰਦਾ ਉਦੋਂ ਜਾਂਦਾ ਜਦੋਂ ਉਹਨੂੰ ਸਰਕਾਰ ਕੋਲੋਂ ਆਸ ਹੀ ਕੋਈ ਨਾ ਹੋ ਤੁਸੀਂ ਦੱਸੋ ਜੀ ਪਵਨ ਬੇਟੀ ਜੀ ਇਹ ਦੱਸਣਾ ਚਾਹਣਗੇ ਜੀ ਸਤਿ ਸ਼੍ਰੀ ਅਕਾਲ ਜੀ ਮੇਰਾ ਨਾ ਪਵਨਦੀਪ ਕੌਰ ਮੇਰੇ ਪਿਤਾ ਜੀ ਲਖਵਿੰਦਰ ਸਿੰਘ 10 ਤਰੀਕ ਦੇ ਗਏ ਅਜੇ ਤੱਕ ਸਾਨੂੰ ਕੁਝ ਵੀ ਨਹੀਂ ਪਤਾ ਚੱਲ ਸਕਿਆ ਪੁਲਿਸ ਨੂੰ ਵੀ ਅਸੀਂ ਜਾਣਦੇ ਆ ਫਿਲਹਾਲ ਅਜੇ ਕੁਝ ਵੀ ਕਲੂ ਕਹਿੰਦੇ ਸਾਨੂੰ ਮਿਲ ਹੀ ਨਹੀਂ ਰਿਹਾ ਮਤਲਬ ਸਾਨੂੰ ਕੁਝ ਤੇ ਪਤਾ ਚੱਲੇ ਵੀ ਉਹ ਕਿੱਥੇ ਆ ਕਿਵੇਂ ਆ ਮਤਲਬ ਮੋਟਰਸਾਈਕਲ ਵੀ ਅਜੇ ਤੱਕ ਨਹੀਂ ਕੁਝ ਮਿਲਿਆ ਮਤਲਬ ਕੁਝ ਵੀ ਸਾਨੂੰ ਅਜੇ ਤੱਕ ਕਹਿ ਹੀ ਨਹੀਂ ਰਹੇ ਉਹ ਕਹਿੰਦੇ ਸਾਨੂੰ ਕੁਝ ਪਤਾ ਹੀ ਨਹੀਂ ਲੱਗ ਰਿਹਾ ਅਸੀਂ ਕਿੱਥੋਂ ਦੱਸੀਏ ਅਸੀਂ ਸਾਰਿਆਂ ਨੂੰ ਇਹੋ ਬੇਨਤੀ ਕਰ ਸਕਦੇ ਹਾਂ ਵੀ ਸਾਨੂੰ ਅਜੇ ਤੱਕ ਕੋਸ਼ਿਸ਼ ਤੇ ਸਾਨੂੰ ਹੈਲਪ ਕੀਤੀ ਜਾਵੇ ਵੀ ਤਾਂ ਕਿ ਸਾਨੂੰ ਪਤਾ ਲੱਗ ਜੇ ਉਹ ਕਿੱਥੇ ਆ ਘਰ ਆ ਜਾਣ ਸਾਨੂੰ ਬਸ ਬੇਨਤੀ ਕਰ ਸਕਦੇ ਹਾਂ ਅਸੀਂ ਤੇ ਹੋਰ ਤੇ ਅਸੀਂ ਕੁਝ ਵੀ ਨਹੀਂ ਕਰ ਸਕਦੇ ਹੁਣ ਇਹ ਵੀ ਅੱਗੇ ਅਸੀਂ ਐਸਪੀ ਸਰ ਨੂੰ ਵੀ ਮਿਲੇ ਆ ਫਿਰ ਅਸੀਂ ਐਸਐਚਓ ਸਰ ਕੋ ਗਏ ਆ ਤੇ ਸਾਰੇ ਇੱਕੋ ਜਵਾਬ ਦੇ ਰਹੇ ਆ ਵੀ ਅਸੀਂ ਕਲੂ ਲੈਸ ਤੁਹਾਡੀ ਪੰਜਾਬ ਦੇ ਸੀਐਮ ਨੂੰ ਕੀ ਅਪੀਲ ਹੈ ਜੇਕਰ ਉਹ ਇਸ ਕਵਰ ਨੂੰ ਦੇਖਦੇ ਹੋਣ ਡਾਇਰੈਕਟ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਅਸੀਂ ਤੇ ਇਹੋ ਹੀ ਕਹਿਣਾ ਚਾਹੁੰਦੇ ਆਂ ਕਿ ਸਾਡੀ ਮਦਦ ਕੀਤੀ ਜਾਵੇ ਅਸੀਂ ਇੰਨੇ ਚੇਰ ਦੇ ਤੜਫ ਰਹੇ ਆਂ ਫੈਮਿਲੀ ਸਾਡੀ ਬਾਹਰ ਮੇਰੇ ਭੈਣ ਭਰਾਓ ਰੋ ਰਹੇ ਆ ਮੇਰੇ ਮਾਤਾ ਜੀ ਹੈ ਮੇਰੇ ਦਾਦੀ ਜੀ ਆ ਮਤਲਬ ਸਾਨੂੰ ਕੁਝ ਪਤਾ ਹੀ ਨਹੀਂ ਚੱਲ ਰਿਹਾ ਸਾਨੂੰ ਕੋਈ ਤੇ ਹੈਲਪ ਕਰਨ ਸਾਨੂੰ ਕੋਈ ਦੱਸਣ ਵੀ ਉਹ ਕਿੱਥੇ ਗਏ ਕਿਵੇਂ ਗਏ ਸਾਨੂੰ ਕੁਝ ਤੇ ਪਤਾ ਚੱਲੇ ਜਿਸ ਤਰ੍ਹਾਂ ਜੀਟੀ ਆਜ਼ਮ ਨੇ ਜ਼ਿਕਰ ਕੀਤਾ ਕਿ ਜਿਹੜੇ ਮੰਤਰੀ ਨੇ 10 ਕਿਲੋਮੀਟਰ ਦੀ ਦੂਰੀ ਤੇ ਰਹੇ ਉਹਨਾਂ ਦੇ ਨਾਲ ਸੰਪਰਕ ਜਾਂ ਉਹਨਾਂ ਨੇ ਕੋਸ਼ਿਸ਼ ਕੀਤੀ ਅਜੇ ਕੋਈ ਵੀ ਕੋਈ ਕਿਸੇ ਨੇ ਕੰਟੈਕਟ ਵੀ ਨਹੀਂ ਕੀਤਾ ਨਾ ਕੋਈ ਸਾਡੇ ਕੋਲ ਹੀ ਆਇਆ ਤੁਸੀਂ ਕਿਸੇ ਨਾਲ ਸੰਪਰਕ ਕੀਤਾ ਸਾਡੇ ਕੋਲ ਕੰਟੈਕਟ ਨੰਬਰ ਵੀ ਨਹੀਂ ਹੈਗੇ ਕਿਸ ਨੂੰ ਸੰਪਰਕ ਕਰ ਸਕਦੇ ਆ ਇਹਨਾਂ ਨੇ ਕਿਸੇ ਨੇ ਕੋਈ ਕੰਟੈਕਟ ਨਹੀਂ ਕੀਤਾ ਅਜੇ ਤੱਕ ਕੋਈ ਬਾਰ-ਬਾਰ ਫੈਮਿਲੀ ਆ ਨੰਬਰ ਵੀ ਸ਼ੇਅਰ ਕਰਦੀ ਆ ਜੀ ਤੁਸੀਂ ਕੀ ਇਹ ਹਾਲਾਤ ਪੈਦਾ ਤਾਂ ਹੋਏ ਆ ਕਿ ਤੁਸੀਂ ਸਾਨੂੰ ਹੀ ਫੋਨ ਕਰ ਦਿਓ ਔਰ ਮੈਂ ਪ੍ਰੈਸ ਨੂੰ ਚਾਹੂੰਗਾ ਕਿ ਉਹ ਬੱਚੇ ਨੇ ਵੀ ਨੰਬਰ ਸ਼ੇਅਰ ਕੀਤਾ ਤੁਸੀਂ ਵੀ ਕਰੋ ਸੋ ਥੈਟ ਕਿਸੇ ਨੂੰ ਵੀ ਸardar lakshwinder singh ji ਇਹਨਾਂ ਦੀ ਆਸਾਦ ਸਾਹਿਬ ਦੀ ਫੋਟੋ ਆ ਉਹ ਵੀ ਲੱਗੀ ਆ ਕੋਈ ਉਹਨਾਂ ਨੂੰ ਕਿਸੇ ਨੂੰ ਪਤਾ ਲੱਗਦਾ ਤੇ ਜਰੂਰ ਇਨਫੋਰਮ ਕਰੋ ਪਰਿਵਾਰ ਨੂੰ ਮਗਰ ਇਹ ਹਾਲਾਤ ਤਾਂ ਪੈਦਾ ਹੋਏ ਆ ਜਦੋਂ ਸਰਕਾਰ ਤੋਂ ਵਿਸ਼ਵਾਸ ਹੀ ਉੱਠ ਗਿਆ ਮੈਂ ਤਾਂ ਚਾਹੂੰਗਾ ਜੀ ਮਾਤਾ ਜੀ ਨੂੰ ਲਿਆਓ ਵੀ ਆਪ ਦੇ ਵੱਲੋਂ ਅਪੀਲ ਪਾਉਣੇ ਕਰੀ ਇਹ ਚੁੱਪ ਸੁਣਦਾ ਚੱਕ ਸੁਣਦਾ ਨਹੀਂ ਮੈਂ ਬੁਲਾ ਲਿਆਣੀ ਹੈ ਆਪ ਦੀ ਅਪੀਲ ਪਾਦਣ ਜੀ ਤੁਸੀਂ ਵੀ ਜ਼ਰੂਰ ਕਰੋਗਾ ਤੇ ਜਿੱਦਾਂ ਤੁਹਾਨੂੰ ਪਤਾ ਉਹ 10 ਤਰੀਕ ਤੋਂ ਨਹੀਂ ਮਿਲ ਰਹੇ ਤੇ ਅਸੀਂ ਪੁਲਿਸ ਵੱਲੋਂ ਵੀ 1% ਵੀ ਸਾਨੂੰ ਉਹਦੇ ਵੱਲੋਂ ਕੁਝ ਨਹੀਂ ਦੱਸਿਆ ਗਿਆ ਅਸੀਂ ਚਾਹੁੰਦੇ ਆ ਵੀ ਸਾਡਾ ਕੇਸ ਸੀਬੀਆਈ ਕੋਲ ਜਾਵੇ ਤੇ ਅਸੀਂ ਹਾਈ ਕੋਰਟ ਵੀ ਹੁਣ ਜਾ ਰਹੇ ਆ ਜੇ ਸਾਨੂੰ ਪੁਲਿਸ ਜੇ ਕੁਝ ਪੁਲਿਸ ਨੇ ਕੀਤਾ ਹੁੰਦਾ ਸਾਨੂੰ ਹੁਣ ਤੱਕ ਜਰੂਰ ਦੱਸਦੇ ਉਹ ਕੁਛ ਨਾ ਕੁਛ ਪਰ 24 ਦਿਨ ਹੋ ਗਏ ਆ ਉਹਨਾਂ ਨੇ ਸਾਨੂੰ 0.001% ਵੀ ਨਹੀਂ ਦੱਸਿਆ ਵੀ ਉਹ ਕਿੱਥੇ ਜਾਂ ਕਿੱਧਰ ਨੂੰ ਗਏ ਨੇ ਜਾਂ ਸਾਨੂੰ ਬਾਈਕ ਬਾਰੇ ਵੀ ਨਹੀਂ ਕੁਛ ਦੱਸਿਆ ਉਹਨਾਂ ਨੇ ਇੱਕ ਸਾਡੀ ਚੀਜ਼ ਹੋਰ ਜੀ ਜਿਹੜੇ ਬੰਦਿਆਂ ਨਾਲ ਉਹਨਾਂ ਦੀ ਝੜਪ ਵੀ ਹੋਈ ਸੀ ਵੋਟਾਂ ਵਾਲੇ ਦਿਨ ਤੇ ਵੋਟਾਂ ਤੋਂ ਦੋ ਤਿੰਨ ਦਿਨ ਪਹਿਲਾਂ ਉਹ ਰੂਲਿੰਗ ਪਾਰਟੀ ਦੇ ਬੰਦੇ ਨੇ ਤੇ ਅਸੀਂ ਚਾਹੁੰਦੇ ਆ ਵੀ ਉਹਨਾਂ ਬੰਦਿਆਂ ਦੀ ਜਿਹੜੀ ਸੀ ਡੀ ਆਰ ਆ ਫੋਨ ਦੀ ਉਹ ਵੀ ਕਢਾਈ ਜਾਵੇ ਵੀ ਉਹ 10 ਤਰੀਕ ਤੋਂ ਬਾਅਦ ਆ ਜਾਂ 10 ਤਰੀਕ ਤੋਂ ਇੱਕ ਦੋ ਦਿਨ ਪਹਿਲਾਂ ਉਹ ਕਿੱਥੇ ਸੀਗੇ ਤੇ ਹੁਣ ਤੱਕ ਉਹਨਾਂ ਦਾ ਕਿੱਥੇ ਕਿੱਥੇ ਕਿਹੜੇ ਟਾਵਰ ਨਾਲ ਕੰਟੈਕਟ ਹੁੰਦਾ ਆ ਤੇ ਜਦੋਂ ਅਸੀਂ ਪੁਲਿਸ ਕੋਲ ਵੀ ਜਾਂਦੇ ਆ ਉਹ ਸਾਨੂੰ ਕਹਿੰਦੇ ਆ ਵੀ ਅਸੀਂ ਦੇਖਿਆ ਹੋਇਆ ਆ ਅਸੀਂ ਕੀਤਾ ਹੋਇਆ ਆ ਸਾਨੂੰ ਨਹੀਂ ਕੁਝ ਪਤਾ ਲੱਗ ਰਿਹਾ ਪਰ ਇਹ ਇੱਕ ਨਾ ਯਕੀਨ ਕਰਨ ਵਾਲੀ ਗੱਲ ਹੀ ਆ ਜੀ ਇਦਾਂ ਹੋ ਨਹੀਂ ਸਕਦਾ ਵੀ ਇੱਕ ਬੰਦਾ ਮੋਟਰਸਾਈਕਲ ਤੇ ਗਿਆ ਹੋਵੇ ਤੇ ਕਿਸੇ ਮਤਲਬ ਬੰਦੇ ਦੇ ਕੰਟੈਕਟ ਚ ਉਹ ਜ਼ਰੂਰ ਆਇਆ ਹੁੰਦਾ ਆ ਵੀ ਕਿਸੇ ਨੇ ਦੇਖਿਆ ਹੁੰਦਾ ਜਾਂ ਕਿਸੇ ਨੇ ਆਵਾਜ਼ ਮਾਰੀ ਤੇ ਸਾਨੂੰ ਪੁਲਿਸ ਕਹਿ ਰਹੀ ਆ ਵੀ ਸਾਨੂੰ ਕੁਝ ਵੀ ਨਹੀਂ ਪਤਾ ਲੱਗ ਰਿਹਾ ਤੇ ਇੱਕ ਅਸੀਂ ਐਫ ਆਈ ਆਰ ਤੋਂ ਵੀ ਬਿਲਕੁਲ ਸੰਤੁਸ਼ਟ ਨਹੀਂ ਹੈਗੇ ਜਿਹੜੀ ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਆ ਉਹ ਸੈਕਸ਼ਨ 346 ਤਹਿਤ ਕੀਤੀ ਆ ਉਹ ਈਜ਼ੀਲੀ ਅਵੇਲੇਬਲ ਆ ਅਸੀਂ ਚਾਹੁੰਦੇ ਆ ਵੀ ਸੈਕਸ਼ਨ 363 ਤੇ 64 ਦੇ ਤਹਿਤ ਮੁਕਦਮਾ ਦਰਜ ਹੋਣਾ ਚਾਹੀਦਾ ਸੀ ਜਿਹੜਾ ਕਿ ਸਾਨੂੰ ਲੱਗਦਾ ਵੀ ਉਹ ਸਹੀ ਆ ਵੀ ਉਹ ਨੋਨ ਅਵੇਲੇਬਲ ਜਾਂ ਐਡੀ ਛੇਤੀ ਬੇਲ ਨਹੀਂ ਹੁੰਦੀ ਉਸ ਮਾਮਲੇ 'ਚ ਤਾਂ ਸਾਨੂੰ ਤਾਂ ਕਰਕੇ ਥੋੜਾ ਜਿਹਾ ਪੁਲਿਸ ਤੋਂ ਯਕੀਨ ਉੱਠਦਾ ਜਾ ਰਿਹਾ ਵੀ ਉਹਨਾਂ ਨੇ ਇੰਨੀ ਹੌਲੀ ਐਫ ਆਈ ਆਰ ਦਰਜ ਕੀਤੀ ਆ ਵੀ ਸੈਕਸ਼ਨ ਵੀ ਬਹੁਤ ਲੋ ਲੈਵਲ ਦਾ ਤੇ ਸਾਨੂੰ ਜਿੱਦਾਂ ਦੱਸ ਵੀ ਨਹੀਂ ਰਿਹਾ ਉਹ ਤੇ ਇਸ ਲਈ ਸਾਡਾ ਉਹਨਾਂ ਤੋਂ ਜੀ ਪੂਰਾ ਯਕੀਨ ਉੱਠਿਆ ਹੋਇਆ ਹੁਣ ਜਿਹੜੇ ਰੂਲਿੰਗ ਪਾਰਟੀ ਦੇ ਬੰਦੇ ਤੁਸੀਂ ਕਹਿ ਰਹੇ ਹੋ ਪਰ ਹਾਂ ਉਹਨਾਂ ਨੂੰ ਜਾਣਦਾ ਆਇਡੈਂਟੀਫਾਈ ਕਰਦੇ ਤੁਸੀਂ ਇਹ ਅਸੀਂ ਨਾਮ ਤਹਿਤ ਜਾਣਦੇ ਆਂ ਜੀ ਬਾਈ ਉਦਾਂ ਪੂਰਾ ਸਾਡੇ ਨਾਲ ਸਾਡਾ ਉਹਨਾਂ ਨਾਲ ਇਦਾਂ ਕੁਝ ਨਹੀਂ ਹੈਗਾ ਜੀ ਤੁਸੀਂ ਚਾਹੁੰਦੇ ਕਿ ਐਫ ਆਈ ਆਰ ਜਿਹੜੀ ਉਹਨਾਂ ਦੇ ਉਹਨਾਂ ਦੇ ਵੀ ਨਾਮ ਉਹਦੇ ਚ ਹਾਂ ਜੀ ਹਾਂ ਜੀ ਉਹਨਾਂ ਦਾ ਜ਼ਰੂਰ ਚੈੱਕ ਕੀਤਾ ਜਾਵੇ ਵੀ ਉਹ ਹੈ ਕਿੱਥੇ ਸੀਗੇ ਜਾਂ ਵਿੱਚ ਉਹ ਉਹਨਾਂ ਦਾ ਕੋਈ ਲਿੰਕ ਬਣਦਾ ਆ ਉਸ ਤਰੀਕ ਤੋਂ ਬਾਹਰ ਕਿਸੇ ਹਿਸਾਬ ਦੇ ਨਾਲ ਜਾਂ ਨਹੀਂ ਬਣਦਾ ਨੈਕਸਟ ਸਟੈਪ ਕੀ ਹੈ ਸਦਾਰਾ ਅਗਲਾ ਤੁਸੀਂ ਬੜੇ ਧਿਆਨ ਨਾਲ ਆ ਪਰਿਵਾਰ ਦੀ ਗੱਲ ਤੇ ਤਵੱਜੋ ਦਿਓ ਕੀ ਕਹਿ ਰਿਹਾ ਮੋਟਰਸਾਈਕਲ ਤੇ ਬੰਦਾ ਜਾਂਦਾ ਤੁਸੀਂ ਵੇਖੋ ਆ ਮੇਨ ਸੜਕ ਆ ਸੜਕ ਤੋਂ ਬਾਹਰ ਨਿਕਲ ਕੇ ਮੇਨ ਸੜਕਾਂ ਜੀ ਨਾ ਮੋਟਰਸਾਈਕਲ ਲੱਭ ਰਿਆ ਨਾ ਬੰਦਾ ਲੱਭ ਰਿਆ ਮਜ਼ਾਕ ਹੈ ਯਾਰ ਕੋਈ ਫਿਰ ਦੂਜੀ ਗੱਲ ਐਫ ਆਈ 25 ਦਿਨ ਹੋ ਗਏ ਬੰਦਾ ਲੱਭਣਾ ਰਿਹਾ ਹੋਵੇ ਤੇ ਤੁਸੀਂ ਕਮਜ਼ੋਰ ਜੀ ਐਫ ਆਈ ਆਰ ਦਰਜ ਕਰੋਗੇ ਮਤਲਬ ਇਹ ਤੋਂ ਸੀਰੀਅਸ ਗੱਲ ਕੀ ਆ ਔਰ ਫਿਰ ਜੇ ਕਮਜ਼ੋਰ ਐਫ ਆਈ ਆਰ ਦਰਜ ਹੋ ਰਹੀ ਹੈ ਉਹਦੇ ਪਿੱਛੇ ਕਾਰਨ ਕੀ ਆ ਕਿਉਂਕਿ ਉਹ ਰੂਲਿੰਗ ਪਾਰਟੀ ਦੇ ਬੰਦੇ ਆ ਜਿਨ੍ਹਾਂ ਤੇ ਇਹਨਾਂ ਨੂੰ ਸ਼ੱਕ ਕੀਤਾ ਜਾ ਰਿਹਾ ਕਿਉਂਕਿ ਮੈਂ ਉਸ ਦਿਨ ਵੀ ਕਿਹਾ ਸੀ ਕਿ ਉਹ ਬੱਤੇ ਇਨਵੋਲਡ ਹੈ ਕਿ ਨਹੀਂ ਹੈ ਇਹ ਗੱਲ ਆ ਪੁਲਿਸ ਦੀ ਇਨਕੁਆਇਰੀ ਦਾ ਵਿਸ਼ਾ ਮਗਰ ਇਹ ਇਨਸੀਡੈਂਟ ਵਾਪਰੇ ਸੀ ਤੁਹਾਡੇ ਨਾਲ ਉਹ ਟਰੱਕ ਜਿਹੜਾ ਕਣਕਵੰਡਣ ਤੋਂ ਵੀ ਸ਼ੇਅਰ ਕੀਤੀ ਸੀ ਮੈਂ ਫੇਰ ਕਰ ਦੂੰ ਔਰ ਜਿਹੜਾ ਇੱਕ ਤਰੀਕ ਨੂੰ ਵੋਟਾਂ ਵਾਲੇ ਦਿਨ ਬਹਿਸ ਬਸਈਆ ਹੋਇਆ ਉਹਨਾਂ ਨਾਲ ਬਾਈ ਨੇਮ ਹੁਣ ਉਹ ਹੈ ਢਾਲੀਆਲ ਸਾਹਿਬ ਦੀਆਂ ਸੱਜੀਆਂ ਦੇ ਖੱਪੀਆਂ ਬਾਵਾ ਹੁਣ ਉਹ ਇਨਵੋਲਡ ਹੈ ਕਿ ਨਹੀਂ ਹੈ ਇਹ ਪੁਲਿਸ ਦਾ ਕੰਮ ਹੈ ਮਗਰ ਫਿਰ ਤੁਸੀਂ ਐਫ ਆਈ ਆਰ ਕਿਉਂ ਨਹੀਂ ਦਰਜ ਕਰਦੇ ਜਦ 25 ਦਿਨ ਹੋ ਗਏ ਬੰਦਾ ਲੱਭ ਨਹੀਂ ਰਿਹਾ ਤੁਸੀਂ ਹਲਕੀ ਐਫ ਆਰ ਕਿਉ ਦਰਜ ਕਰ ਰਹੇ ਹੋ ਫਿਰ ਮਦਦ ਹੀ ਕਰਦੇ ਤੀਜਾ ਜਿਹੜਾ ਪੁਆਇੰਟ ਹੈ ਚੌਥਾ ਜਿਹੜਾ ਸਭ ਤੋਂ ਡੇਂਜਰਸ ਕੰਮ ਹੈ 15 ਦਿਨ ਜਾਂ 25 ਦਿਨ ਬਾਅਦ ਤਾਂ ਸੀ ਡੀ ਆਰ ਕੋਈ ਰਹਿਣਾ ਹੀ ਨਹੀਂ ਉਹ ਸੀ ਸੀ ٹی ਵੀ ਦਾ ਰਿਕਾਰਡ ਫਿਰ ਇਹ ਵਿਚਾਰੇ ਕੋਰਟ ਚ ਕੀ ਜਾ ਕੇ ਦੱਸਣਗੇ ਇਹਨਾਂ ਕੋਲ ਤਾਂ ਕੋਈ ਲੀਗਲ ਅਥਾਰਟੀ ਨਹੀਂ ਇਸ ਲਈ ਉਹ ਸਾਰੀ ਸੀ ਸੀ ٹی ਵੀ ਸਾਰੀਆਂ ਰਿਕਾਰਡਿੰਗ ਪ੍ਰਿਜ਼ਰਵ ਹੋਣ ਜੇ ਤੁਸੀਂ ਇਹ ਅੱਜ ਪਰਚਾ ਪਹਿਲੀ ਗੱਲ ਦਿੰਦੇ ਨਹੀਂ ਜੇ ਦੇ ਵੀ ਦਿੰਦੇ ਆ ਤੇ ਕੱਲ ਇਹਨਾਂ ਨੇ ਕੇਸ ਕਿਵੇਂ ਲੜਨਾ ਸਬੂਤਾਂ ਨਾਲ ਦੀ ਨਾਲ ਸਾਫ਼ ਹੋ ਰਿਹਾ ਸੋ ਇਹ ਬੜਾ ਚਿੰਤਾ ਦਾ ਵਿਸ਼ਾ ਬਣ ਰਿਹਾ ਕਿ ਕੀ ਇਨਵੈਸਟੀਗੇਸ਼ਨ ਸਹੀ ਤਰੀਕੇ ਨਾਲ ਚੱਲ ਰਹੀ ਆ ਕਿ ਨਹੀਂ ਚੱਲ ਰਹੀ ਕੀ ਸਰਕਾਰ ਦਾ ਮੰਤਰੀ ਸਾਹਿਬ ਦਾ ਇਹਦੇ 'ਚ ਦਬਾਅ ਕਿਉਂਕਿ ਉਹ ਰੂਲਿੰਗ ਪਾਰਟੀ ਦੇ ਕੰਮ 'ਚ ਰੋੜੇ ਬਣ ਰਹੇ ਸਨ ਔਰ ਮਾਤਾ ਜੀ ਦੀ ਜਰੂਰ ਹਾਲਾਤ ਤੁਸੀਂ ਚਲੋ ਉਧਰ ਕਰ ਦਿਓ ਜੀ ਆ ਸਾਰਾ ਮਾਤਾ ਜੀ ਆਪੀਲ ਆਪ ਦੀ ਕੋਈ ਨਹੀਂ ਕਰੀ ਪਰ ਅੱਗੇ ਬੇਨਤੀ ਕਰਦੀ ਹਾਂ ਕਿ ਮੇਰੇ ਪੁੱਤਰ ਲਖਵਿੰਦਰ ਸਿੰਘ ਦਾ ਪਕਾ ਕਰਕੇ ਨੀਨੋ ਦੱਸੋ आज पंजी दिन हो गए मेरा बच्चा नहीं कितों आया मेरा अपने बच्चे तो जीवन बिना मारा मैं बेनती करी मेरे पुतला पुत्र जरूर पता करो मैं सागे अगे के हाथ जोड़ दिया मेरा पुत कितों ਲਾਤਕੇ ਮੈਨੂੰ ਦੱਸੋ ਸੁਪ ਕੀ ਹਾਲਾਤ ਬਣੇ ਨਹੀਂ ਪਤਾ ਕਿੱਥੇ ਲੁਕ ਗਿਆ ਇਹ ਤਾਂ ਹਿੰਟਾ 2 ਮਿੰਟ ਦੀ ਹੈ ਨਾ ਜੀ ਇਹ ਤਾਂ 2 ਮਿੰਟ ਦੀ ਅਪੀਲ ਸੁਣੀ ਹੈ ਇਹ ਤਾਂ 24 ਘੰਟੇ ਦੀ ਪਿਛਲੇ 24 ਘੰਟਿਆਂ ਦੀ ਅਪੀਲ ਹੈ ਇੱਕ ਮਾਰ ਮੰਨ ਸਰਕਾਰ ਇਹਦੀ ਖੁਦ ਕਰਕੇ ਹੋ ਗਈ ਹੈ ਜੀ ਮਤਲਬ ਇਸ ਕਿਸਮ ਦਾ ਵਾ ਕੋਈ ਹਮਦਰਦੀ ਨਾ ਉਹਦੀ ਲੱਭ ਜੀ ਨਹੀਂ ਸਰਕਾਰ ਚ ਮਾਤਾ ਅੱਡ ਰੋਂਡੀਆਂ ਘਰ ਦੇ ਅੱਡ ਰੋਂਡਦੇ ਆ ਬੱਚੇ ਅੱਡ ਰੋਂਡਦੇ ਆ ਮਤਲਬ ਬੁਰਾ ਹਾਲ ਹੈ ਤੇ ਇੱਥੇ ਕੋਈ ਜਵਾਬ ਤੇ ਹੀ ਨਹੀਂ ਕੋਈ ਪਤਾ ਹੀ ਕੁਛ ਨਹੀਂ ਤੁਸੀਂ ਆਪ ਇਹ ਵੇਖ ਲਓ ਅੱਜ ਦੇ ਜ਼ਮਾਨੇ 'ਚ ਅੱਜ ਦੇ ਯੁੱਗ 'ਚ ਜਿੱਥੇ ਟੈਲੀ ਕਮਿਊਨੀਕੇਸ਼ਨ ਸੀਸੀਟੀਵੀ ਮਤਲਬ ਅੱਜ ਦੇ ਯੁੱਗ 'ਚ ਕੋਈ ਕਵੇ 24 ਦਿਨਾਂ 'ਚ ਕਹੇ ਦਾਤਾ ਪਤਾ ਹੀ ਕੋਈ ਨਹੀਂ ਕਿਵੇਂ ਗੱਲ ਮੰਨੀ ਜਾ ਸਕਦੀ ਹੈ ਔਰ ਬੰਦਾ ਰਾਤ ਨੂੰ ਨਹੀਂ ਗਾਇਬ ਹੋਇਆ ਜੀ ਦਿਨ ਦਿਹਾੜੇ 4:30 ਪਾਉਣੇ ਚਾਰ ਵਜੇ ਨਾ ਮੋਟਰਸਾਈਕਲ ਦਾਤਾ ਪਤਾ ਨਾ ਬੰਦੇ ਦਾਤਾ ਪਤਾ ਨਾ ਕੋਈ ਜਵਾਬ ਦੇ ਕਿ ਸੋ ਕਿੱਥੇ ਜਾਵੇ ਕੋਈ ਇਹ ਇਸੇ ਕਿਸ ਤਰ੍ਹਾਂ ਪੁਲਿਸ ਤੇ ਕਿਵੇਂ ਦਬਾਅ ਲਾਇਆ ਜਾ ਸਕਦਾ ਹੈ ਜੀ ਨੇ ਫਖ ਜਾਂਚ ਕਰਦੇ ਦੇਖੋ ਮੈਂ ਮੇਰੇ ਕੋਲ ਯਾਰ ਲਵਜੀ ਮੁੱਕ ਗਏ ਮੈਂ ਹੁਣ ਕੀ ਤੁਹਾਨੂੰ ਆਖਾਂ ਐਸਐਸਪੀ ਸਾਹਿਬ ਇੱਕ ਕਾਬਿਲ ਆਪਸ਼ਨ ਨੇ ਮੈਨੂੰ ਭਰੋਸਾ ਕਿ ਉਹ ਇਹਦੇ ਚ ਸਚਾਈ ਤੱਕ ਪਹੁੰਚਣਗੇ ਮਗਰ ਮੇਰਾ ਭਰੋਸਾ ਉਦੋਂ ਟੁੱਟਦਾ ਜਦੋਂ 24 ਦਿਨ ਹੋ ਗਏ ਜੀ ਪੂਰੇ ਭਰੋਸਾ ਉਦੋਂ ਹਿੱਲਦਾ ਕਿ ਐਸਐਸਪੀ ਸਾਹਿਬ ਨੂੰ ਲਾਇਆ ਤਾਂ ਮੁੱਖ ਮੰਤਰੀ ਨੇ ਔਰ ਲੜਾਈ ਮੁੱਖ ਮੰਤਰੀ ਦੀ ਪਾਰਟੀ ਨਾਲ ਆਰੋਪ ਮੁੱਖ ਮੰਤਰੀ ਦੇ ਸਭ ਤੋਂ ਛੇਤੇ ਮੰਤਰੀ ਜਿਹਦੇ ਕੋਲ ਕੋਈ ਮਹਿਕਮਾ ਨਹੀਂ ਇੱਕ ਐਨਆਰਆਈ ਮਹਿਕਮੇ ਤੇ ਉਹ ਮੰਤਰੀਸ਼ਿਪ ਤੇ ਬਚੇ ਹੋਇਆ ਉਹਦਾ ਪਿੰਡ 10 ਕਿਲੋਮੀਟਰ ਦੀ ਦੂਰੀ ਤੇ ਮੈਂ ਉਸ ਦਿਨ ਵੀ ਅਪੀਲ ਕੀਤੀ ਸੀ ਕਿ ਭਾਈ ਤੁਸੀਂ ਪਤਾ ਲਓ ਤੇ ਇਹਨਾਂ ਦਾ ਜੀ ਲੱਭ ਕੇ ਦੇ ਦਿਓ ਅਸੀਂ ਤਾਂ ਧੰਵਾਦੀ ਹੋ ਮੰਗੇ ਤੁਹਾਡੇ ਅਸੀਂ ਤਾਂ ਧੰਨਵਾਦ ਕਰਾਂਗੇ ਮਗਰ ਤੁਸੀਂ ਆ ਸੜਕ ਤੋਂ 100 ਵਾਰੀ ਟੱਪ ਗਏ ਹੋ ਪਿਛਲੇ 24 ਦਿਨਾਂ ਚ ਆ ਘਰ ਨਹੀਂ ਤੁਸੀਂ ਜਾਂਦੇ ਹੁਣ ਕਿਥੇ ਨਾ ਕਿਥੇ ਫੇਰੇ ਤੋਂ ਇਹ ਗੱਲ ਸਪਸ਼ਟ ਹੁੰਦੀ ਕਿ ਤੁਸੀਂ ਮਦਦ ਕਰਦੇ ਹੋ ਫਿਰ ਉਹਨਾਂ ਦੀ ਕਿਉਂਕਿ ਰੌਲਾ ਤਾਂ ਇਹ ਵੋਟਾਂ ਵਾਲੇ ਦਿਨਾਂ ਦੇ ਨੇੜੇ ਤੇੜੇ ਦਾ ਸਾਰਾ ਔਰ ਰੌਲਾ ਕੀ ਸੀ ਉਹਨਾਂ ਨੇ ਢਾਲੀਆਲ ਸਾਹਿਬ ਚਾਹੁੰਦੇ ਸੀ ਕਣਕ ਵੰਡੀ ਜਾਵੇ ਮੇਰੇ ਚੇਤੇ ਮੇਰੀਆਂ ਸੱਜੀਆਂ ਖੱਬੀਆਂ ਭਾਵਾਂ ਦੇ ਘਰੋਂ ਵੰਡੀਆਂ ਜਾਵੇ ਤੇ ਮੈਨੂੰ ਉਹਦਾ ਵੋਟਾਂ 'ਚ ਫਾਇਦਾ ਮਿਲੇ ਇਸ ਬੰਦੇ ਨੇ ਵਿਰੋਧ ਕਰਤਾ ਤੇ ਕੀ ਢਾਲੀਆਲ ਸਾਹਿਬ ਤਾਂ ਤੁਸੀਂ ਗੁੱਸਾ ਕਰਦੇ ਹੋ ਕੀ ਉਹ ਗੁੱਸਾ ਕੱਢਦੇ ਹੁਣ ਫਿਰ ਤੁਹਾਡੇ ਬੰਦੇ ਨੇ ਇਹ ਗੱਲ ਕਹੀ ਕਿ ਤੂੰ ਸਾਡੇ ਰਾਹ ਦਾ ਰੋੜਾ ਬਣਦਾ ਹੁਣ ਕਿਹੜੇ ਰਾਹ ਦਾ ਰੋੜਾ ਬਣਦਾ ਸੀ ਉਹ ਆਮ ਆਦਮੀ ਪਾਰਟੀ ਨੂੰ ਜਿਹੜੇ ਵੋਟਰਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਗਰੀਬਾਂ ਨੂੰ ਦਾ ਸ਼ੋਸ਼ਣ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਉਸ ਨੇ ਉਸ ਗੱਲ ਦਾ ਵਿਰੋਧ ਕੀਤਾ ਕਿ ਨਹੀਂ ਭਾਈ ਇਹ ਨਹੀਂ ਕਰ ਸਕਦੇ ਤੁਸੀਂ ਤੇ ਉਹੀ ਰੋੜਾ ਬਣਦਾ ਸੀ ਹੋਰ ਤਾਂ ਰੋੜਾ ਬਣਦਾ ਕੋਈ ਨਹੀਂ ਸੀ ਤੇ ਕੀ ਇਸ ਕਰਕੇ ਤਾਲੀਯਾਲ ਸਾਹਿਬ ਤੁਸੀਂ ਇਸ ਪਰਿਵਾਰ ਦੀ ਇਸ ਮਾਂ ਦੀ ਆਵਾਜ਼ ਨਹੀਂ ਸੁਣ ਰਹੇ ਇਹਨਾਂ ਬੇਟੀਆਂ ਦੀ ਆਵਾਜ਼ ਨਹੀਂ ਸੁਣ ਰਹੇ ਔਰ ਕੀ ਇਹੀ ਕਾਰਨ ਹੈ ਕਿ ਐਫ ਆਈ ਆਰ ਵੀ ਕਮਜ਼ੋਰ ਦਰਜ ਕੀਤੀ ਜਾ ਰਹੀ ਹੈ ਜਦ ਪੁਲਿਸ ਨੂੰ ਜਵਾਬ ਹੀ ਕੋਈ ਨਹੀਂ ਫਿਰ ਕੀ ਪੁਲਿਸ ਦਾ ਫਰਜ਼ ਨਹੀਂ ਬਣਦਾ ਕਿ ਠੋਕ ਮਜਾ ਕੇ ਸਖਤ ਐਫ ਆਈ ਆਰ ਦਰਜ ਕਰਕੇ ਜਿੰਨਾ ਤੇ ਵੀ ਇਹਨਾਂ ਨੂੰ ਸ਼ੱਕ ਹੈ ਸਭ ਨੂੰ ਰਾਉਂਡ ਅਪ ਕਰਨ ਉਹਨਾਂ ਨੂੰ ਕੌਣ ਬਚਾ ਰਿਹਾ ਉਹਨਾਂ ਦੇ ਫੋਨ ਕਰਾਏ ਜਾ ਰਹੇ ਆ ਤਾਲੀਯਾਲ ਸਾਹਿਬ ਵੱਲੋਂ एसएसपी ਨੂੰ ਡੀਐਸਪੀ ਨੂੰ ਐਸਐਚਓ ਨੂੰ ਫੋਨ ਕੀਤਾ ਜਾ ਰਿਹਾ ਉਹਨਾਂ ਬੰਦਿਆਂ ਦੇ ਹੱਕ 'ਚ ਕਿ ਇਹਨਾਂ ਨੂੰ ਕੁਝ ਨਹੀਂ ਕਹਿਣਾ ਤੇ ਫਿਰ ਮਹੀਨੇ ਬਾਅਦ ਕੋਈ ਸਬੂਤ ਰਹਿ ਜੂ ਜਿਵੇਂ ਜਿਵੇਂ ਮਹੀਨਾ ਟੱਪੂ ਅਗਲਾ ਆਉ ਚੜੂ ਦੂਜਾ ਚੜੂ ਤਿੰਨ ਮਹੀਨੇ ਬਾਅਦ ਤਾਂ ਸਬੂਤ ਹੀ ਕੋਈ ਨਹੀਂ ਲੱਭਣਾ ਤੇ ਮਹੀਨੇ 'ਚ ਹੀ ਨਹੀਂ ਲੱਭਣਾ ਇਸ ਲਈ ਇਹਦੇ 'ਚ ਡਾਇਰੈਕਟ ਇਨਡਾਇਰੈਕਟ ਇਨਵੋਲਮੈਂਟ ਕੁਲਦੀਪ ਸਿੰਘ ਢਾਲੀਵਾਲ ਦੀ ਸਪਸ਼ਟੀ ਸਾਹਮਣੇ ਆ ਰਹੀ ਹੈ। ਔਰ ਮੈਂ ਮਜਬੂਰਾਂ ਇਹ ਗੱਲ ਅੱਜ ਕਹਿ ਰਿਹਾ ਨਹੀਂ ਤਾਂ ਇਹਦੇ ਚ ਆਉਂਦੇ ਇਹਨਾਂ ਦਾ ਪਤਾ ਲੈਂਦੇ ਕਾਰਵਾਈ ਕਰਾਉਂਦੇ ਸੱਚ ਸਾਹਮਣੇ ਲਿਆਉਂਦੇ ਸਾਰਾ ਨਗਰ ਮੈਂ ਆਪ ਉਹਦੇ ਚ ਉਹਨਾਂ ਦਾ ਧੰਨਵਾਦ ਕਰਦਾ ਕਿ ਭਾਈ ਯੂ ਵੌਂਟ ਦਾ ਟਰੂਥ ਕਿ세 ਇਹ ਤਾਂ ਹੈ ਨਹੀਂ ਕਿ ਇਹਨਾਂ ਦਾ ਜੀ ਲੱਭੇ ਨਾ ਤੇ ਅਸੀਂ ਫਰਿਆਦਾ ਲੈ ਕੇ ਲੋਕਾਂ ਕੋਲ ਤੁਰੇ ਰਹੀਏ ਪਿੰਡ ਲੱਭਦਾ ਫਿਰ ਅੱਜ ਇਹਨਾਂ ਦੀ ਵਾਰੀ ਹੈ ਕੱਲ ਫਿਰ ਕਿਸੇ ਹੋਰ ਦੀ ਹੋਊਗੀ ਇਹ ਤਾਂ ਡਿਊਰਿੰਗ ਟਰੋਰਿਜ਼ਮ ਇਤਨਾ ਸੁਣੀਦਾ ਸੀ ਕਿ ਬੰਦਾ ਘਰੋਂ ਗਿਆ ਤੇ ਮੁੜਿਆ ਨਹੀਂ ਕੀ ਅੱਜ ਦੇ ਜ਼ਮਾਨੇ 'ਚ ਇਹ ਗੱਲ ਔਰ ਉਸ ਵੇਲੇ ਟੈਕਨੋਲੋਜੀ ਦਾ ਯੁੱਗ ਹੀ ਨਹੀਂ ਸੀ ਅੱਜ ਟੈਕਨੋਲੋਜੀ ਦੇ ਯੁੱਗ 'ਚ ਕੋਈ ਕਲੂ ਨਹੀਂ ਉਹ ਤਾਂ ਉਹ ਉਸ ਵੇਲੇ ਦੀ ਗੱਲਾਂ ਸਾਹਮਣੇ ਆ ਰਹੀਆਂ ਬਾਰਡਰ ਦਾ ਇਲਾਕਾ ਬੰਦਾ ਘਰੋਂ ਦੇਣੇ ਜਾਂਦਾ ਤੇ ਮੁੜਦਾ ਨਹੀਂ ਉਹ ਬੰਦਾ ਪੁਲਿਸ ਕੋਲ ਜਾਂਦਾ ਪੁਲਿਸ ਕਹਿੰਦੀ ਸਾਨੂੰ ਪਤਾ ਨਹੀਂ ਆਪੇ ਲੱਭ ਲੋ ਇਹ ਤਾਂ ਉਹਦੋਂ ਗੱਲਾਂ ਸੁਣੀਦੀਆਂ ਸੀ ਕੀ ਭਗਵੰਤ ਮਾਨ ਦਾ ਜਵਾਬ ਦੇ ਹੀ ਹੈ ਕਿ ਨਹੀਂ ਆ ਤੁਸੀਂ ਵੋਟਾਂ ਮੰਗ ਸਕਦੇ ਹੋ ਉਥੋਂ ਵਰੋਧੀਆਂ ਨੂੰ ਗਾਣਾ ਘਟ ਸਕਦੇ ਹਾਂ ਤੇ ਤੁਹਾਡੇ ਪੰਜਾਬ ਦੇ ਕੋਈ ਪੁੱਤ ਗਵਾਚ ਗਿਆ ਹੋਵੇ ਕੋਈ ਐਨ ਆਰ ਆਈ ਪਰਿਵਾਰ ਦਾ ਜੀ ਗਵਾਚ ਗਿਆ ਹੋਵੇ ਤੁਹਾਡੀ ਕੋਈ ਜਵਾਬ ਦੇ ਨਹੀਂ ਔਰ ਇਹ ਐਨ ਆਰ ਆਈ ਮੰਤਰੀ ਨੇ ਸਰਦਾਰ ਸਾਹਿਬ ਇੱਕੋ ਮਹਿਕਮਾ ਐਨ ਆਰ ਆਈ ਮੰਤਰੀ ਦਾ ਭਾਈ ਤੂੰ ਐਨ ਆਰ ਆਈਆਂ ਦੀ ਬਾਹ ਵੀ ਨਹੀਂ ਫੜ ਰਿਆ ਹੋਰ ਤੂੰ ਕਹਦਾ ਮਹਿਕਮਾ ਚਲਾਉਣਾ ਆਪਦਾ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਚੋਣਾਂ ਵੇਲੇ ਕਿ ਅਸੀਂ ਐਂ ਕਰ ਦੇਾਂਗੇ ਅਸੀਂ ਉਹ ਕਰ ਦੇਾਂਗੇ ਗਵਾੜ ਤੱਕ ਦਾ ਤੁਹਾਡਾ ਮੱਥਾ ਨਹੀਂ ਸਵਾਰਿਆ ਜਾਣਦੇ ਆ ਤੁਹਾਡੇ ਤੋਂ ਸੋਕੂ ਟੋਕਦਾ ਤੁਸੀਂ ਉਹਨਾਂ ਦਾ ਪਤਾ ਨਹੀਂ ਲੈ ਲੈ ਪਾਰੇ ਐਨ ਆਰ ਆਈ ਮਹਿਕਮੇ ਦਾ ਵਜ਼ੀਰ ਹੋਵੇ ਐਨ ਆਰ ਆਈ ਪਰਿਵਾਰ ਹੋਵੇ ਉਹ ਦਰਦਰ ਦੀਆਂ ਠੋਕਰਾਂ ਖਾਵੇ ਕੀ ਇਨਸਾਫ ਹੈ ਜੀ ਜਿੱਥੇ ਜਿੰਨਾ ਦੇ ਨਾਲ ਟਕਰਾਰ ਹੋਈ ਜਿੰਨਾ ਲੋਕ ਫੋਨ ਤੇ ਧਮਕੀ ਦਿੱਤੀ ਗਈ ਜੇਕਰ ਪੁਲਿਸ ਉਹਨਾਂ ਨੂੰ ਜਾਂਚ ਸ਼ਾਮਲ ਨਹੀਂ ਕਰਦੀ ਤਾਂ ਸਾਫ ਤੌਰ ਤੇ ਨਜ਼ਰ ਆ ਰਿਹਾ ਕਿ ਪੁਲਿਸ ਤੇ ਦਬਾਅ ਹੈ ਫਿਰ ਪਰਿਵਾਰ ਨੂੰ ਇਨਸਾਫ ਕਿੰਜ ਮਿਲੇ ਤੇ ਕੋ ਨੈਕਸਟ ਸਟੈਪ ਹੈ ਜੀ ਹਾਈ ਕੋਰਟ ਹਾਈ ਕੋਰਟ ਛੁੱਟੀ ਸੀ 1 ਜੁਲਾਈ ਤੋਂ ਹਾਈ ਕੋਰਟ ਖੁੱਲਿਆ ਅੱਜ 4 ਜੁਲਾਈ ਹੋਈ ਐ ਪਹਿਲਾਂ ਸਰਕਾਰਾਂ ਤੇ ਤੇ ਪ੍ਰਸ਼ਾਸਨ ਤੇ ਬੇਪਰੋਸਗੀ ਜਿਤਾਉਣੀ ਬਣਦੀ ਨਹੀਂ ਸੀ ਅੱਜ 24 ਦਿਨਾਂ ਬਾਅਦ ਤਾਂ ਬੇਪਰੋਸਗੀ ਸਾਹਮਣੇ ਨਹੀਂ ਆ ਰਹੀ ਜੇ ਤੁਸੀਂ ਜਵਾਬ ਹੀ ਨਾ ਦਿਓ ਮੈਂ ਇਹਨਾਂ ਨੂੰ ਪੁੱਛਦਾ ਪੁਲਿਸ ਨੇ ਕੋਈ ਦੱਸਿਆ ਕਹਿੰਦਾ ਸਾਨੂੰ ਤਾਂ ਦੱਸਦੀ ਕੁਝ ਨਹੀਂ ਇਹਨਾਂ ਨੇ ਜਾ ਜਾ ਸੀਸੀਟੀਵੀ ਜਿਹੜੀ ਕੋਈ ਮਾੜੀ ਮੋਟੀ ਪ੍ਰੀਜ਼ਰਵ ਕਰਾ ਲਈ ਕਰਾ ਲਈ ਇਹਨਾਂ ਨੂੰ ਅੱਗੇ ਕੁਝ ਨਹੀਂ ਬਲਕਿ ਇਹ ਹਾਲਾਤ ਹੋ ਗਿਆ ਜਿਹੜੇ ਬੰਦਿਆਂ ਤੇ ਇਹਨਾਂ ਨੂੰ ਸ਼ੱਕ ਹੈ ਉਹ ਬੰਦੇ ਆ ਕੇ ਇੱਕ ਤਰੀਕੇ ਨਾਲ ਡਾਇਰੈਕਟਲੀ ਇਨਡਾਇਰੈਕਟਲੀ ਥ੍ਰੈਟ ਦਿੰਦੇ ਆ ਕਿ ਤੁਸੀਂ ਸਾਡਾ ਕਿਉਂ ਲਾ ਲੈਨੇ ਹੋ ਦੱਸੋ ਕਮਾਲ ਆ ਯਾਰ ਉਹਨਾਂ ਦਾ ਦਰਦ ਨਹੀਂ ਕੋਈ ਮਹਿਸੂਸ ਕਰਦਾ ਕਿਸੇ ਨੂੰ ਕਿਸੇ ਨੂੰ ਸ਼ੌਂਕ ਹੈ ਜੀ ਕਿਸੇ ਦਾ ਬੰਦਾ ਗਵਾਚੇ ਤੇ ਹੁਣ ਉਹ ਕਹੇ ਤੂੰ ਬੋਲਿਓ ਵੀ ਨਾ ਤੁਸੀਂ ਰੋਲਾ ਵੀ ਨਾ ਪਾਓ ਇਹ ਕਿੱਥੋਂ ਦਾ ਇਨਸਾਫ ਠੀਕ ਉਹ ਦੋ ਦੋ ਸੋਚਿਆ ਹੋਇਆ ਸੀ ਵੀ ਬਾਅਦ 4-5 ਸਾਲ ਹੋਰ ਲਾ ਕੇ ਅਸੀਂ ਇੱਥੇ ਆਵਾਂਗੇ ਆਪਣੇ ਪਰਿਵਾਰ ਦੇ ਨਾਲ ਇੱਥੇ ਇਕੱਠੇ ਰਵਾਂਗੇ ਪਰ ਜੇ ਮੇਰਾ ਕੋਈ ਐਨਆਰਆਈ ਭਰਾ ਭੈਣ ਜੋ ਵੀ ਇਹ ਖਬਰ ਸੁਣ ਰਿਹਾ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇੱਥੇ ਲਾਅ ਐਂਡ ਆਰਡਰ ਪੰਜਾਬ ਸਰਕਾਰ ਵੱਲੋਂ ਬਿਲਕੁਲ ਵੀ ਨਹੀਂ ਸੰਭਾਲਿਆ ਜਾ ਰਿਹਾ ਜੇ ਤੁਸੀਂ ਇੱਥੇ ਆ ਕੇ ਰਹਿਣ ਬਾਰੇ ਸੋਚ ਵੀ ਰਹੇ ਹੋ ਤੇ ਪਹਿਲਾਂ ਇੱਥੇ ਪੁੱਛਗੜ ਚ ਆ ਕੇ ਦੇਖ ਲਓ ਵੀ ਇੱਥੇ ਹਾਲ ਕੀ ਆ ਤੁਸੀਂ ਸਾਡੀ ਖਬਰ ਵੀ ਦੇਖੋ ਵੀ ਤੁਹਾਡੇ ਕੋਈ ਪਰਿਵਾਰ ਦਾ ਮੈਂਬਰ ਜੇ ਕਿਤੇ ਚਲੇ ਗਿਆ ਇਹਨਾਂ ਨੇ 1% ਵੀ ਕੋਈ ਜ਼ਿੰਮੇਵਾਰੀ ਨਹੀਂ ਲੈਣੀ ਵੀ ਤੁਹਾਨੂੰ ਉਹਦੇ ਬਾਰੇ ਕੁਝ ਦੱਸਣ ਜਾਂ ਤੁਹਾਨੂੰ ਉਹਦਾ ਕੁਝ ਕੋਈ ਵੀ ਲਿੰਕ ਦੱਸਣ ਵੀ ਉਹ ਬੰਦਾ ਕਿੱਥੇ ਆ ਜੇ ਤੁਹਾਡੇ ਕੋਈ ਪਰਿਵਾਰ ਦਾ ਮੈਂਬਰ ਗਵਾਚ ਗਿਆ ਨਹੀਂ ਤਾਂ ਸਾਡੇ ਵਾਲਾ ਹਾਲ ਨਾ ਹੋਵੇ ਜੀ ਤੁਹਾਡਾ ਵੀ 25 ਦਿਨ ਸਾਨੂੰ ਕੁਝ ਵੀ ਨਹੀਂ ਪਤਾ ਲੱਗਾ ਤੇ ਹੁਣ ਇਹ ਚੀਜ਼ ਤੋਂ ਬਾਅਦ ਵੀ ਸਾਡਾ ਵੀ ਇੱਥੇ ਮੰਨੀ ਉੱਠ ਜਾਣਾ ਵੀ ਇੱਥੇ ਅਸੀਂ ਆਪਣਾ ਪਰਿਵਾਰ ਇੱਥੋਂ ਲੈ ਜਾਈਏ ਬਾਹਰ ਹੀ ਬਸ gee